ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸਰਦਾਰ ਜਨਮੇਜਾ ਸਿੰਘ ਸੇਖੋਂ ਜੀਆਂ ਨੂੰ ਆਪਣੇ ਨਗਰ ਘੁੰਮਣ ਕਲਾਂ ਵਿਖੇ ਚੋਣ ਪ੍ਰਚਾਰ ਤੇ ਪਹਿਲੀ ਦਫਾ ਲੈ ਕੇ ਆ ਰਹੇ ਹਾਂ ਤੇ ਬਾਹਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਟਰਸਾਈਕਲਾਂ ਵਾਲੇ ਵੀਰਾਂ ਦਾ ਇਕੱਠ ਤੇ ਵੀਰਾਂ 'ਚ ਗਰਮਜੋਸ਼ੀ। ਤੇ ਆਓ ਆਪਾਂ ਦੇਖਦੇ ਹਾਂ ਵੀਰਾਂ 'ਚ ਕਿਵੇਂ ਇਨਕਲਾਬੀ ਜਜ਼ਬਾ ਹੈ। ਤੀਜੀ ਵਾਰ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੀ ਸਰਕਾਰ ਲਿਆਉਣ ਲਈ ਲੋਕ ਪੂਰੀ ਜਦੋਜਹਿਦ ਨਾਲ ਕਾਹਲੇ ਨੇ ਤੱਕੜੀ ਦਾ ਬਟਨ ਦਬਾਉਣ ਲਈ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ,
ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਅਕਾਲੀ ਸਰਕਾਰ ਤੋਂ ਬਾਅਦ ਜਨਤਾ ਪਾਰਟੀ ਸਰਕਾਰ ਜਿੰਦਾਬਾਦ। ਸੋ ਵੀਰੋ, ਤੁਹਾਨੂੰ ਇਹਨਾਂ ਨੇ ਹਰੇਕ ਕੰਮ ਕਰਕੇ ਵਿਖਾਇਆ, ਜੋ ਕਿਹਾ ਉਹ ਕਰਕੇ ਵਿਖਾਇਆ। ਦੇਖੋ, ਉਹਨਾਂ ਦੀ ਇਹ ਜਿਹੜੀ ਯਾਦਗੀਰ ਆ, ਅੱਜ ਆਪਣੇ ਖੋਲੀ ਆ।
ਓਏ ਹਰਵਿੰਦਰ। ਪਾਰਟੀ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਜਨਮੇਜਾ ਸਿੰਘ ਸੇਖੋਂ ਜਿੰਦਾਬਾਦ, ਸਰਦਾਰ ਜਨਮੇਜਾ ਸਿੰਘ ਸੇਖੋਂ ਜਿੰਦਾਬਾਦ, ਸਰਦਾਰ ਜਨਮੇਜਾ ਸਿੰਘ ਸੇਖੋਂ ਜਿੰਦਾਬਾਦ, ਗੁਰਦਾਸਪੁਰ ਜਿੰਦਾਬਾਦ, ਸਰਦਾਰ ਜਨਮੇਜਾ ਸਿੰਘ ਸੇਖੋਂ ਜਿੰਦਾਬਾਦ।
ਕਿੰਨਾ ਨੰਬਰ ਆ ਤੇਰਾ ਫੋਨ ਨੰਬਰ?
ਇਹ ਫੇਸਬੁੱਕ ਤੇ ਲਾਈਵ ਬਈ।
ਓਕੇ ਓਕੇ, ਕੀ ਕੀ ਨਾ ਫੇਸਬੁੱਕ?
Harkesh Brar Ghuman.
ਅਸੀਂ ਤੈਨੂੰ ਨੰਬਰ ਦੇਵਾਂਗੇ ਯਾਰ, ਸਾਡੇ ਨੰਬਰ 'ਚ ਪਾ ਦੀ ਅਠਾਨਵੇਂ ਅੱਠ ਸੌ ਸਤਾਸੀ ਛੱਬੀ ਚਾਰ ਸੌ ਚੌਵੀ।
ਠੀਕ ਹੈ ਜੀ, ਬਾਅਦ ਚ ਪੁੱਛਦਾ ਮੈਂ।
ਬਾਈ ਸਾਰੀ ਬਣਾ ਲਈ ਸਾਰੀ। ਬਿੱਲੇ ਨੂੰ ਕਹਿੰਦੀ, ਬਿੱਲੇ ਕਾ ਪ੍ਰਾਹੁਣਾ ਨੂੰ ਕਹਿੰਦੀ ਬਾਈ।
ਆਪਣੇ ਨਗਰ ਦੇ ਵਿੱਚ ਪਹੁੰਚ ਰਹੇ ਨੇ। ਜਿੰਨਾ ਉਹਨਾਂ ਨੇ ਕਿਹਾ ਉਹ ਕਰਕੇ ਵਿਖਾਇਆ ਵੀਰੋ, ਜੋ ਕਿਹਾ ਕਰਕੇ ਵਿਖਾਇਆ। ਠੀਕ ਡੇਢ ਵਜੇ, ਠੀਕ ਡੇਢ ਵਜੇ ਉਹਨਾਂ ਦੇ ਵਿਚਾਰ ਸੁਣ ਅਸੀਂ ਫੇਰ ਬੇਨਤੀ ਕਰਦੇ ਹਾਂ ਵੀ ਆਉਣ ਵਾਲੀ ਚਾਰ ਤਰੀਕ ਨੂੰ ਸਰਦਾਰ ਜਨੇਜਾ ਸਿੰਘ ਨੂੰ ਇੱਕੋ ਇੱਕ ਵੋਟ ਪਾ ਕੇ ਕਾਮਯਾਬ ਕਰੋ। ਤੇ ਆਪਾਂ ਰਹਿ ਗਿਆ ਕਰਵਾਵਾਂਗੇ। ਇਹ ਵਿਸ਼ਵਾਸ ਕਰਾਉਂਦੇ ਨੇ ਵੀ ਪੰਜ ਸਾਲ ਨੂੰ ਕੋਈ ਕੰਮ ਨਹੀਂ ਹੋਣਾ। ਸੋ ਵੀਰੋ, ਅਸੀਂ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜੋ ਕਿਹਾ ਇਹਨਾਂ ਨੇ ਕਰਕੇ ਵਿਖਾਇਆ। ਦੋ ਰੁਪਏ ਕਿਲੋ ਆਟਾ, ਦੋ ਰੁਪਏ ਕਿਲੋ ਆਟਾ, ਦੋ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ, ਜਿਹੜੀ ਸੌ ਨੂੰ ਮਿਲਦੀ ਹੈ ਤੁਹਾਨੂੰ ਵੀਹ ਰੁਪਏ ਵੀਰੋ। ਸੋ ਕਰ।